ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਨਾਇਕ Karan, ਤੁਸੀਂ ਦੇਖ ਰਹੇ ਹੋ knowledge by arora. ਅੱਜ ਤੁਹਾਡੇ ਲਈ ਬਹੁਤ ਖੁਸ਼ੀ ਵਾਲੀ ਗੱਲ ਹੈ, ਜਿਨ੍ਹਾਂ ਨੇ ਮੈਨੂੰ ਬਹੁਤ ਕਮੈਂਟ ਕੀਤੇ ਨੇ ਕਿ ਦੋ ਹਜ਼ਾਰ ਉੱਨੀ 'ਚ ਪੇਪਰ ਕਦੋਂ ਓਪਨ ਹੋਣਗੇ, ਕਿਸ ਤਰ੍ਹਾਂ ਹੋਣਗੇ। ਦੇਖੋ ਬਾਈ, ਕੋਈ ਵੀ ਵੈਬਸਾਈਟ 'ਤੇ ਹਜੇ ਤੱਕ ਕੋਈ ਵੀ ਹੈ ਨਹੀਂ ਗਾ ਕਿ ਕਦੋਂ ਪੇਪਰ ਓਪਨ ਹੋ ਸਕਦੇ। ਮੈਂ ਉਹਨਾਂ ਨੂੰ ਕੁਛ ਨਹੀਂ ਦੱਸਿਆ ਹੈਗਾ, ਪਰ ਮੈਂ ਤੁਹਾਡੇ ਲਈ ਸਪੈਸ਼ਲ ਬਹੁਤ ਆਫਿਸ ਵਿੱਚ ਗਿਆ, ਜਿੱਦਾਂ ਕਿ ਇੱਥੇ ਇਟਲੀ ਵਿੱਚ ਬਹੁਤ ਇੰਡੀਅਨ ਦੇ ਆਫਿਸ ਨੇ ਜੋ ਕੰਮ ਕਰਦੇ ਨੇ। ਤੁਹਾਡੇ ਕੋਲ ਕੁਛ ਪੈਸੇ ਲੈਣਗੇ ਅਤੇ ਤੁਹਾਡਾ ਕੰਮ ਅਹਿਸਾਨ ਕਰ ਦਿੰਦੇ ਜਾਂ ਤੁਹਾਡੀ ਪੂਰੀ ਪੂਰੀ ਹੈਲਪ ਕਰਦੇ, ਕੰਮ ਕਰਾ ਦਿੰਦੇ ਨੇ ਤੁਹਾਡਾ। ਉਹਨਾਂ ਨੇ ਮੈਨੂੰ ਇਹੀ ਕਿਹਾ ਕਿ ਫਰਵਰੀ 'ਚ ਬਹੁਤ ਚਾਂਸ ਨੇ ਕਿ ਪੇਪਰ ਓਪਨ ਹੋ ਸਕਦੇ ਨੇ, ਪਰ ਜਨਵਰੀ 'ਚ ਪੇਪਰ ਓਪਨ ਨਹੀਂ ਹੈਗੇ, ਕਿਉਂਕਿ ਬਹੁਤ ਕਿਸੇ ਦਾ ਕਮੈਂਟ ਆਇਆ ਸੀਗਾ ਕਿ ਉਸ ਦੇ ਚਾਚੇ ਨੇ ਉਹ ਕੋਲ ਤਿੰਨ ਲੱਖ ਰੁਪਇਆ ਲਿਆ ਕੇ ਇਟਲੀ ਵਿੱਚ ਪੇਪਰ ਓਪਨ ਹੋ ਗਿਆ, ਤੂੰ ਮੈਨੂੰ ਪੈਸੇ ਦੇ ਦੇ ਅਤੇ ਮੈਂ ਤੈਨੂੰ ਬੁਲਾ ਲੈਂਦਾ ਹੁਣ ਕਿ ਪੇਪਰ ਤਾਂ ਤੈਨੂੰ ਮਿਲ ਜਾਣਗੇ, ਪਰ ਹਜੇ ਤੱਕ ਓਪਨ ਹੀ ਨਹੀਂ ਹੋਏ। ਕਿੱਥੇ ਅਪਲਾਈ ਕਰੇਗਾ? ਮੈਨੂੰ ਤਾਂ ਇਸ ਬਾਰੇ ਕੋਈ ਜਾਣਕਾਰੀ ਨਹੀਂ ਹੈਗੀ। ਮੈਂ ਪੁੱਛ ਕੇ ਮੈਂ ਉਹਨਾਂ ਨੂੰ ਵੀ ਇਸ ਬਾਰੇ ਕੋਈ ਜਾਣਕਾਰੀ ਨਹੀਂ ਕਿ ਕਿੱਥੇ ਪੇਪਰ ਓਪਨ ਹੋਏ, ਕਿਉਂਕਿ ਕਿਸੇ ਵੀ ਪਿੰਡ ਵਿੱਚ ਪੇਪਰ ਓਪਨ ਤਾਂ ਹੁੰਦੇ ਨਹੀਂ, ਪੂਰੇ ਇਟਲੀ ਦੇ ਪੇਪਰ ਓਪਨ ਹੁੰਦੇ ਜੋ ਹੁੰਦੇ ਐਗਰੀਕਲਚਰ ਨੌ ਮਹੀਨੇ ਵਾਲੇ, ਅਤੇ ਜੋ ਇਸ ਟਾਈਮ ਨਹੀਂ ਹੋਏ। ਫਰਵਰੀ 'ਚ ਬਹੁਤ ਚਾਂਸ ਨੇ ਕਿ ਓਪਨ ਹੋ ਸਕਦੇ ਨੇ। ਹਾਂ, ਪਰ ਇਹ ਗੱਲ ਤਾਂ ਕਲੀਅਰ ਹੋ ਗਈ ਕਿ ਦੋ ਹਜ਼ਾਰ ਉੱਨੀ 'ਚ ਪੇਪਰ ਓਪਨ ਹੋਣੇ ਨੇ, ਕਿਉਂਕਿ ਮੈਨੂੰ ਡਰ ਸੀਗਾ ਕਿ ਸ਼ਾਇਦ ਓਪਨ ਨਾ ਹੋਣ, ਕਿਉਂਕਿ ਜਿਹੜੀ ਸਰਕਾਰ ਆ ਉਹਨਾਂ ਦਾ ਇੱਕੋ ਨਾਅਰਾ ਸੀਗਾ ਕਿ ਅਸੀਂ ਇਟਾਲੀਅਨ ਨੂੰ ਪਹਿਲ ਦੇਣੀ ਆ ਅਤੇ ਜਿਹੜੇ ਹੋਰ ਦੇਸ਼ਾਂ 'ਚੋਂ ਆਏ ਆ ਉਹਨਾਂ ਨੂੰ ਕੱਢਣਾ ਜਿਹੜੇ ਇਲੀਗਲ ਆ, ਕਿਉਂਕਿ ਬਹੁਤ ਲੋਕ ਇੱਥੇ ਲੀਗਲ ਰਹਿੰਦੇ ਨੇ, ਆਪਣੇ ਇੰਡੀਅਨ, ਪਾਕਿਸਤਾਨੀ, ਬੰਗਲਾਦੇਸ਼, ਅਫਰੀਕਨ, ਸਾਰੀ ਕੰਟਰੀ ਦੇ ਲਗਭਗ ਇੱਥੇ ਇਟਲੀ 'ਚ ਆ ਜਾਂਦੇ ਨੇ ਆਪਣੇ ਪੇਪਰ ਬਣਾਉਣ ਲਈ ਜਾਂ ਆਪਣੀ ਲਾਈਫ ਸੈਟਲ ਕਰਨ ਲਈ। ਅਤੇ ਬਹੁਤ ਜ਼ਿਆਦਾ ਹੀ ਲੋਕ ਹੋ ਗਏ ਨੇ, ਬਹੁਤ ਘੱਟ ਪੈਸੇ 'ਚ ਕੰਮ ਕਰਨ ਲੱਗ ਪੈਂਦੇ ਇੱਥੇ ਆ ਕੇ। ਉਸ ਕਰਕੇ ਇਟਾਲੀਅਨ ਨੂੰ ਵੀ ਬਹੁਤ ਫਰਕ ਪੈਂਦਾ ਅਤੇ ਜਿਹੜੇ ਇੱਥੇ ਜਿਹਨਾਂ ਕੋਲ ਪੇਪਰ ਆ ਅਤੇ ਜਿਹੜੇ ਸਹੀ ਕੰਮ ਕਰ ਰਹੇ, ਪੈਸੇ ਸਹੀ ਲੈ ਰਹੇ ਸੀ, ਉਹਨਾਂ ਨੂੰ ਵੀ ਬਹੁਤ ਪ੍ਰੋਬਲਮ ਹੁੰਦੀ, ਕਿਉਂਕਿ ਮਾਲਕਾਂ ਨੂੰ ਘੱਟ ਪੈਸਿਆਂ ਵਿੱਚ ਵੀ ਬੰਦਾ ਮਿਲ ਰਿਹਾ ਹੁੰਦਾ ਆ, ਤਾਂ ਫਿਰ ਪੁਰਾਣੇ ਬੰਦਿਆਂ ਨੂੰ ਵੀ ਤੰਗ ਕਰਨਾ ਸ਼ੁਰੂ ਕਰ ਦਿੰਦੇ ਨੇ। ਠੀਕ ਆ। ਅਤੇ ਇੱਕ ਮੈਂ ਤੁਹਾਨੂੰ ਟਿਪ ਦਊਂਗਾ, ਜਿਹੜੇ ਟਿਪ ਮਤਲਬ ਕਿ ਤੁਹਾਨੂੰ ਇੱਕ ਸੁਜੈਕਸ਼ਨ ਆ ਕਿ ਬਹੁਤ ਬੰਦਿਆਂ ਨੇ ਗਲਤੀ ਕੀਤੀ ਜਿਹੜੇ ਦੋ ਹਜ਼ਾਰ ਅਠਾਰਾਂ ਵਿੱਚ ਇਟਲੀ ਵਿੱਚ ਆਏ ਨੇ, ਉਹਨਾਂ ਨੇ ਉਸ ਮਾਲਿਕ ਕੋਲ ਕੰਮ ਹੀ ਨਹੀਂ ਕੀਤਾ ਜਿਸ ਨੇ ਉਹਨੂੰ ਬੁਲਾਇਆ ਸੀਗਾ। ਤੁਹਾਨੂੰ ਮੈਂ ਦੱਸ ਸਮਝਾਉਣ ਦੀ ਕੋਸ਼ਿਸ਼ ਕਰਦਾ ਕਿਸ ਤਰ੍ਹਾਂ। ਲਾ ਲਓ ਐਗਜ਼ਾਮਪਲ ਆ ਕਿ ਮੈਂ ਤੁਹਾਨੂੰ ਆਪਣੇ ਪੇਪਰਾਂ 'ਤੇ ਬੁਲਾਉਂਦਾ, ਮੇਰੇ ਕੋਲ ਜ਼ਮੀਨ ਆ, ਬੰਦੇ ਦੀ ਲੋੜ ਆ, ਮੈਂ ਤੁਹਾਨੂੰ ਇਟਲੀ ਵਿੱਚ ਬੁਲਾ ਲੈਂਦਾ, ਠੀਕ ਆ। ਤੁਸੀਂ ਮੈਨੂੰ ਛੇ ਲੱਖ ਰੁਪਇਆ ਦਿੱਤਾ, ਮੈਂ ਛੇ ਲੱਖ ਲਿਆ, ਤੁਸੀਂ ਇਟਲੀ 'ਚ ਆ ਜਾਂਦੇ ਹੋ, ਪਰ ਮੇਰਾ ਇੱਥੇ ਤੱਕ ਤੁਹਾਡੇ ਨਾਲ ਗੱਲ ਸੀ ਕਿ ਮੈਂ ਤੁਹਾਨੂੰ ਇਟਲੀ 'ਚ ਬੁਲਾਉਣਾ, ਬਾਕੀ ਤੇਰੀ ਸਿਰਦਰਦੀ, ਕਿਉਂਕਿ ਆਪਣੇ ਇੰਡੀਅਨ ਸਾਰੇ ਮਤਲਬ ਆਪਣੇ ਬੰਗਲਾਦੇਸ਼ੀ, ਪਾਕਿਸਤਾਨੀ ਭਰਾ ਵੀ ਸਾਰੇ ਇੱਦਾਂ ਹੀ ਕਰਦੇ ਨੇ, ਇੱਦਾਂ ਹੀ ਕਹਿੰਦੇ ਬਸ ਇੱਕ ਵਾਰੀ ਇਟਲੀ ਬੁਲਾ ਲਾ, ਬਾਕੀ ਮੈਂ ਆਪੇ ਦੇਖ ਲਾਂਗਾ, ਆਪਣੇ ਰਿਸ਼ਤੇਦਾਰ ਕੋਲ ਚੱਲ ਜਾਵਾਂਗਾ, ਭਰਾ ਕੋਲ ਚੱਲ ਜਾਵਾਂਗਾ। ਦੇਖੋ, ਇਹ ਗਲਤੀ ਤੁਸੀਂ ਕਦੇ ਨਾ ਕਰਿਓ। ਜੇ ਤੁਸੀਂ ਨੌ ਮਹੀਨੇ ਵਾਲੇ ਪੇਪਰਾਂ ਰਾਹੀਂ ਆਏ ਹੋ, ਜਿਸ ਮਾਲਕ ਨੇ ਤੁਹਾਨੂੰ ਬੁਲਾਇਆ ਉਸ ਕੋਲੋਂ ਤੁਹਾਨੂੰ ਕੰਮ ਕਰਨਾ ਬਹੁਤ ਜ਼ਰੂਰੀ ਹੋ ਜਾਂਦਾ। ਉਹਨੂੰ ਐਂਟਰੀ ਕਹਿ ਦਿੰਦੇ, ਮਤਲਬ ਕਿ ਤੁਸੀਂ ਉਸ ਉਸਨੇ ਤੁਹਾਡਾ ਟੈਕਸ ਤਾਰਿਆ, ਤੁਸੀਂ ਉਸੇ ਪੇਪਰਾਂ ਰਾਹੀਂ ਆਏ ਹੋ, ਉਸੇ ਕੋਲ ਕੰਮ ਕਰੋ। ਇਸ ਤਰ੍ਹਾਂ ਗੌਰਮੈਂਟ ਨੂੰ ਟੈਕਸ ਜਾਏਗਾ। ਜਦੋਂ ਨੌ ਮਹੀਨੇ ਖਤਮ ਹੁੰਦੇ ਆ, ਤੁਹਾਡਾ ਕੰਮ ਲਗਾਤਾਰ ਚੱਲਦਾ, ਤੁਸੀਂ ਫਿਰ ਹੌਲੀ ਹੌਲੀ ਆਪਣੇ ਪੇਪਰ ਚੇਂਜ ਕਰਾ ਸਕਦੇ ਹੋ। ਥੋੜ੍ਹਾ ਟਾਈਮ ਲੱਗੇਗਾ, ਪਰ ਤੁਹਾਨੂੰ ਪੇਪਰ ਮਿਲਦੇ ਰਹਿਣਗੇ, ਸਾਲ ਦੀ, ਫਿਰ ਦੋ ਸਾਲ ਦੀ, ਫਿਰ ਪੰਜ ਸਾਲ ਦੀ। ਫਿਰ ਜੇ ਤੁਸੀਂ ਲਗਭਗ ਇੱਥੇ ਰਹੇ ਤਾਂ ਤੁਹਾਨੂੰ ਇੱਥੇ ਦੀ ਨੈਸ਼ਨੈਲਿਟੀ ਵੀ ਮਿਲ ਜਾਏਗੀ। ਪਰ ਜੇ ਤੁਸੀਂ ਬਾਅਦ 'ਚ ਉਸ ਮਾਲਕ ਕੋਲ ਕੰਮ ਹੀ ਨਾ ਕੀਤਾ, ਫਿਰ ਤੁਹਾਨੂੰ ਹੋਰ ਕਿਤੇ ਜਾਣਾ ਪੈਂਦਾ। ਮਤਲਬ ਤੁਸੀਂ ਇਲੀਗਲ ਤੌਰ 'ਤੇ ਕੰਮ ਕਰਦੇ ਹੋ, ਉਹਨਾਂ ਇੱਕ ਡਰ ਹੁੰਦਾ ਜੇ ਪੁਲਿਸ ਨੇ ਫੜ ਲਿਆ ਤਾਂ ਤੁਹਾਨੂੰ ਮਤਲਬ ਕਿ ਚਲਾਨ ਕੱਟ ਸਕਦੇ ਆ ਜਾਂ ਵਾਪਸ ਤੁਹਾਡੀ ਕੰਟਰੀ ਵਿੱਚ ਭੇਜ ਸਕਦੇ, ਤੁਹਾਨੂੰ ਕੁਛ ਵੀ ਪ੍ਰੋਬਲਮਸ ਬਹੁਤ ਹੋ ਸਕਦੀ, ਜੇਲ੍ਹ ਹੋ ਸਕਦੀ ਆ। ਅਤੇ ਇਸ ਕਰਕੇ ਕਹਿੰਦਾ ਕਿ ਜਿਹਨੇ ਤੁਹਾਨੂੰ ਬੁਲਾਇਆ ਉਹਦੇ ਕੋਲ ਕੰਮ ਕਰੋ ਪਹਿਲਾਂ, ਫਿਰ ਅੱਗੇ ਕਿਤੇ ਜਾਓ। ਇਹ ਮੈਂ ਤੁਹਾਨੂੰ ਇੱਕ ਸਲਾਹ ਹੈ ਵੀਰੋ, ਕਿਉਂਕਿ ਮੈਨੂੰ ਬਹੁਤਿਆਂ ਨੇ ਇਹੀ ਕਮੈਂਟ ਕੀਤਾ ਕਿ ਕਿੰਨੇ ਪੈਸੇ ਲੱਗਦੇ। ਸਾਰਿਆਂ 'ਤੇ ਵੀਰੋ ਮੈਂ ਵੀਡੀਓ ਬਣਾ ਦਿੱਤੀ, ਤੁਸੀਂ ਦੇਖ ਸਕਦੇ ਹੋ। ਪਰ ਇਹੀ ਮੇਨ ਆ ਕਿ ਤੁਸੀਂ ਜਿਹਨੇ ਬੁਲਾਇਆ ਉਹਦੇ ਕੋਲ ਕੰਮ ਜ਼ਰੂਰ ਕਰਿਓ, ਲੀਗਲ ਤੌਰ 'ਤੇ ਇੱਥੇ ਨਾ ਰਹੋ, ਕਿਉਂਕਿ ਇੰਨਾ ਪੈਸਾ ਲਾ ਕੇ ਤੁਸੀਂ ਇਟਲੀ ਆਉਂਦੇ ਹੋ, ਠੀਕ ਆ। ਕੋਈ ਅੱਠ ਲੱਖ ਲਾਉਂਦਾ, ਕੋਈ ਛੇ ਲੱਖ, ਕੋਈ ਚਾਰ ਲੱਖ, ਕੋਈ ਦਸ ਲੱਖ, ਜਿਹਨੇ ਜਿੰਨਾ ਮੰਗਿਆ ਤੁਸੀਂ ਦੇ ਕੇ ਆ ਗਏ ਹੋ। ਕੋਸ਼ਿਸ਼ ਕਰੋ ਕਿ ਇੱਥੇ ਆਏ ਹੋ, ਤੁਹਾਡਾ ਕੋਈ ਫਾਇਦਾ ਤਾਂ ਹੋਵੇ। ਇੱਦਾਂ ਨਾ ਵੀ ਇੱਥੇ ਆਏ ਫਿਰ ਵੀ ਕੱਚੇ ਦੇ ਕੱਚੇ ਰਹਿ ਗਏ। ਜੇ ਨਹੀਂ ਆਉਣਾ ਤੁਸੀਂ ਡੋਂਕੀ ਲਾ ਕੇ ਆ ਜਾਓ, ਸ਼ਾਇਦ ਤੁਹਾਡੇ ਘੱਟ ਪੈਸੇ ਲੱਗਦੇ। ਡੋਂਕੀ ਤਾਂ ਤਿੰਨ ਚਾਰ ਲੱਖ 'ਚ ਲੱਗ ਜਾਂਦੀ ਇਟਲੀ ਦੀ ਹੁਣ ਤਾਂ। ਮੰਨਿਆ ਕਿ ਹਾਂ ਲੀਗਲ ਤੌਰ 'ਤੇ ਵੀ ਤੁਸੀਂ ਨਾ ਆ ਸਕਦੇ ਹੋ, ਪਰ ਆਪਣੇ ਜਿਹੜੇ ਇੱਥੇ ਏਜੰਟ ਲਾ ਲਓ ਤੁਸੀਂ, ਉਹ ਉਹਨਾਂ ਦਾ ਦਿਲ ਵੱਡਾ, ਪੈਸੇ ਜ਼ਿਆਦਾ ਮੰਗਦੇ ਨੇ ਅਤੇ ਤੁਸੀਂ ਦੇ ਵੀ ਦਿੰਦੇ ਹੋ। ਬਹੁਤ ਲੋਕ ਅੱਠ ਲੱਖ ਦਸ ਲੱਖ ਹਜੇ ਵੀ ਦੇਣ ਲਈ ਤਿਆਰ ਆ, ਸਾਢੇ ਛੇ ਲੱਖ ਨੋਰਮਲੀ ਸਾਰੇ ਦੇ ਦਿੰਦੇ ਨੇ, ਠੀਕ ਆ। ਜਿੱਦਾਂ ਮੈਂ ਕਿਹਾ ਪੰਜ ਛੇ ਲੱਖ ਤਾਂ ਚਲੋ ਹੁਣ ਤਾਂ ਨੋਰਮਲ ਹੋ ਗਿਆ ਕਿ ਹਾਂ ਚਾਰ ਲੱਖ ਪੰਜ ਲੱਖ 'ਚ ਇਟਲੀ ਆ ਸਕਦੇ ਹੋ, ਪਰ ਕਈ ਜ਼ਿਆਦਾ ਵੀ ਦਿੰਦੇ ਨੇ, ਘੱਟ ਵੀ ਦਿੰਦੇ। ਜਿੰਨੇ ਜਿੰਨਾ ਮੰਗਿਆ ਤੁਸੀਂ ਦੇ ਕੇ ਆ ਜਾਂਦੇ ਹੋ। ਕੋਸ਼ਿਸ਼ ਕਰੋ ਜਿਹਨੇ ਤੁਹਾਨੂੰ ਮੰਗਾਇਆ ਉਹਨਾਂ ਇੱਕ ਵਾਰੀ ਪੂਰੀ ਗੱਲ ਕਰੋ ਕਿ ਬਈ ਮੈਂ ਤੇਰੇ ਕੋਲ ਕੰਮ ਕਰੂੰਗਾ, ਮੇਰੇ ਕੋਲ ਕੰਮ, ਮੈਨੂੰ ਪੂਰੀ ਦੱਸ, ਡਿਟੇਲ ਵਿੱਚ ਗੱਲ ਪੁੱਛੋ, ਤੇਰੇ ਕੋਲ ਆਉਣਾ, ਤੂੰ ਕੰਮ ਮੈਨੂੰ ਲਵਾਏਂਗਾ, ਜਿਹਨੇ ਬੁਲਾਇਆ ਉਹ ਪੱਕੇ ਪੇਪਰ ਵੀ ਕਰੇਗਾ। ਕਿਉਂਕਿ ਕਈ ਇੱਦਾਂ ਕਰਦੇ ਨੇ, ਛੇ ਲੱਖ ਤੁਹਾਡੇ ਕੋਲ ਲੈਂਦੇ, ਤੁਸੀਂ ਇਟਲੀ ਆ ਜਾਂਦੇ ਹੋ, ਫਿਰ ਕਹਿੰਦੇ ਦੋ ਲੱਖ ਜਾਂ ਤਿੰਨ ਲੱਖ ਹੋਰ ਦੇ, ਤੈਨੂੰ ਪੱਕੇ ਵੀ ਕਰਾਵਾਂਗਾ। ਉਹਦਾ ਮਤਲਬ ਇਹੀ ਹੁੰਦਾ ਕਿ ਜਿਹਨੇ ਤੈਨੂੰ ਬੁਲਾਇਆ ਉਹ ਕੋਲ ਵੀ ਕੰਮ ਰਖਾਵਾਂਗੇ ਜਾਂ ਤੇਰੇ ਪੇਪਰ ਬਣਾਵਾਂਗੇ। ਇਸੇ ਤੌਰ 'ਤੇ ਪੇਪਰ ਬਣ ਸਕਦੇ। ਹੋਰ ਕੋਈ ਮੈਂ ਮੈਨੂੰ ਨਹੀਂ ਪਤਾ ਕਿ ਹੋਰ ਕੋਈ ਓਪਸ਼ਨ ਹੈ, ਜੇ ਹੈ ਮੈਨੂੰ ਤੁਸੀਂ ਦੱਸੋ, ਕਿਉਂਕਿ ਮੈਨੂੰ ਲੱਗਦਾ ਜੇ ਕੋਈ ਤੁਸੀਂ ਜਿਹਨੇ ਤੁਹਾਨੂੰ ਬੁਲਾਇਆ ਉਹਦੇ ਕੋਲ ਕੰਮ ਕਰਨਾ ਜ਼ਰੂਰੀ ਹੈ। ਟੈਕਸ ਉਹਨੇ ਪੇ ਕਰਨਾ, ਹੋਰ ਕੋਈ ਪੇ ਨਹੀਂ ਕਰ ਸਕਦਾ। ਜੇ ਬਾਈ ਚਾਂਸ ਹੋਰ ਕਿਸੇ ਕੋਲ ਕੰਮ ਕਰੋਗੇ ਉਹ ਇਲੀਗਲ ਹੋ ਜਾਂਦਾ ਹੈ, ਮਤਲਬ ਤੁਸੀਂ ਕੰਟਰੈਕਟ ਪੇਪਰਾਂ 'ਤੇ ਕੰਮ ਨਹੀਂ ਕਰ ਰਹੇ, ਤੁਸੀਂ ਇਲੀਗਲ ਕੰਮ ਕਰ ਰਹੇ ਹੋ। ਉਸ ਨਾਲ ਨਾ ਸਰਕਾਰ ਨੂੰ ਟੈਕਸ ਜਾਣਾ, ਨਾ ਤੁਹਾਡਾ ਟੈਕਸ ਗਿਆ, ਨਾ ਤੁਹਾਡੇ ਪੇਪਰ ਬਣਨੇ ਆ, ਅਤੇ ਨਾ ਸ਼ਾਇਦ ਇਸ ਆਹ ਵਾਲੀ ਗੌਰਮੈਂਟ ਨੇ ਨਾ ਪੇਪਰ ਉਹ ਓਪਨ ਕਰਨੇ ਆ ਕਿ ਤੁਹਾਡੇ ਬਾਅਦ 'ਚ। ਪਹਿਲਾਂ ਹੁੰਦਾ ਸੀ ਕਿ ਜਿਹੜੇ ਇੱਥੇ ਕੱਚੇ ਬੰਦੇ ਆ, ਉਹ ਸਾਲ ਦੋ ਸਾਲ ਬਾਅਦ ਪੇਪਰ ਓਪਨ ਹੁੰਦੇ ਸੀ, ਉਹ ਅਪਲਾਈ ਕਰਦੇ ਸੀ, ਨਿਕਲ ਜਾਂਦੇ ਸੀ। ਹੁਣ ਇਹਨਾਂ ਨੇ ਕਲੀਅਰ ਕੀਤਾ ਕਿ ਜਿਹੜੇ ਕੱਚੇ ਉਹਨਾਂ ਲਈ ਪੇਪਰ ਓਪਨ ਨਹੀਂ ਹੋਣੇ ਚਾਹੀਦੇ, ਮਤਲਬ ਕਿ ਉਹਨਾਂ ਨੂੰ ਕੱਢਣਾ ਹੈ, ਰੱਖਣਾ ਨਹੀਂ ਹੈਗਾ।
ਅਤੇ ਜਿਹੜੇ ਦੋ ਹਜ਼ਾਰ ਉੱਨੀ 'ਚ ਬੰਦੇ ਮੇਰੇ ਆਉਣਗੇ ਜਾਂ ਜਿਹਨਾਂ ਦਾ ਦੋ ਹਜ਼ਾਰ ਅਠਾਰਾਂ ਵਿੱਚ ਪੇਪਰ ਨਿਕਲੇ ਨੇ, ਉਹ ਕੋਸ਼ਿਸ਼ ਕਰਨ ਜਿਸ ਮਾਲਕ ਨੇ ਤੁਹਾਨੂੰ ਬੁਲਾਇਆ ਉਹਦੇ ਕੋਲ ਐਂਟਰੀ ਕਰਾ ਲਓ, ਮਤਲਬ ਉਹਨਾਂ ਕੋਲ ਕੰਮ ਕਰੋ। ਹੌਲੀ ਹੌਲੀ ਜਦੋਂ ਤੁਹਾਡੇ ਪੇਪਰ ਚੇਂਜ ਹੋ ਗਏ ਫਿਰ ਹੋਰ ਕਿਤੇ ਚੱਲ ਜਾਓ, ਆਪਣੇ ਰਿਸ਼ਤੇਦਾਰ ਮਾਮਾ ਚਾਚਾ ਜਿਹਦੇ ਕੋਲ ਜਾਣਾ ਜਾਓ। ਅਤੇ ਇੱਕ ਵੀ ਕਿ ਰਿਸ਼ਤੇਦਾਰਾਂ 'ਤੇ ਬਣਾਏ ਬਈ ਗੁੱਸਾ ਨਾ ਕਰਿਓ, ਰਿਸ਼ਤੇਦਾਰ ਉਹਨਾਂ ਨਾਲ ਵੀ ਇੱਕ ਵਾਰੀ ਪੂਰੀ ਗੱਲ ਕਰ ਲਓ, ਬਈ ਤੂੰ ਮੈਨੂੰ ਬੁਲਾ ਲੱਗਾ ਕੰਮ 'ਤੇ ਰਖਾਏਂਗਾ, ਪੇਪਰ ਮੇਰੇ ਅਪਲਾਈ ਕਰੇਂਗਾ, ਦੇਖੋ ਪੈਸਾ ਲਾ ਕੇ ਆਉਣ ਲੱਗੇ ਰਿਸ਼ਤੇਦਾਰ ਇੰਨਾ ਜ਼ਰੂਰੀ ਨਹੀਂ ਹੁੰਦਾ। ਜੇ ਤੁਸੀਂ ਅੱਠ ਲੱਖ ਰੁਪਇਆ ਆਪਣੇ ਰਿਸ਼ਤੇਦਾਰ ਨੂੰ ਦਿੱਤਾ, ਉਹ ਵੀ ਕੁਛ ਨਾ ਕੁਛ ਵਿੱਚ ਖਾ ਹੀ ਰਿਹਾ ਹੋਊਗਾ, ਕੋਈ ਨਾ ਕੁਛ ਤਾਂ ਹੈਗਾ ਹੀ ਆ। ਤਾਂ ਉਹਨਾਂ ਕਲੀਅਰ ਕਰਕੇ ਮੈਨੂੰ ਕੰਮ 'ਤੇ ਰੱਖੇਗਾ, ਮੇਰੇ ਪੇਪਰ ਬਣਾਏਗਾ। ਇਹ ਨਾ ਕਹੋ ਕਿ ਤੂੰ ਮੈਨੂੰ ਬੁਲਾ ਲਾ ਅਤੇ ਬਾਕੀ ਮੈਂ ਆਪੇ ਦੇਖ ਲਾਂਗਾ। ਇੱਥੇ ਤੁਸੀਂ ਕੁਛ ਨਹੀਂ ਦੇਖ ਸਕਦੇ, ਇਕੱਲਾ ਬੰਦਾ ਜੇ ਤੁਸੀਂ ਇੱਥੇ ਤੁਹਾਨੂੰ ਕੋਈ ਜਾਣਦਾ ਨਹੀਂ ਹੈਗਾ, ਨਾ ਤੁਹਾਡੀ ਕੋਈ ਜਾਣ ਪਛਾਣ ਆ। ਇਸ ਕਰਕੇ ਪੂਰੀ ਗੱਲ ਕਰਿਓ ਕਿ ਆਪਣੇ ਪੈਸੇ ਤੁਸੀਂ ਨਾ ਖਰਾਬ ਕਰਿਓ। ਜਿਹੜੇ ਪੇਪਰ ਇਹ ਸ਼ਾਇਦ ਫਰਵਰੀ 'ਚ ਖੁੱਲ੍ਹ ਜਾਣ, ਜਦੋਂ ਵੀ ਪੇਪਰ ਖੁੱਲ੍ਹਣਗੇ ਮੈਂ ਪੂਰੀ ਵੀਡੀਓ ਬਣਾਊਂਗਾ, ਡਿਟੇਲ ਵਿੱਚ ਤੁਹਾਨੂੰ ਸਮਝਾ ਦਾਂਗਾ, ਆਪਣੇ Instagram 'ਤੇ ਵੀ ਦੱਸ ਦਾਂਗਾ। ਦੇਖੋ ਬਾਈ, ਜਿਹੜਾ ਬੰਦਾ ਮੇਰਾ ਨੰਬਰ ਵੀ ਮੰਗਦਾ ਏ, ਕਮੈਂਟ ਕਰਦੇ ਬਈ ਨੰਬਰ ਦੇ ਦੇ, ਨੰਬਰ ਮੈਂ ਨਹੀਂ ਦੇ ਸਕਦਾ ਤੁਹਾਨੂੰ ਵੀਰੇ, ਸੋਰੀ, ਮੈਨੂੰ ਮਾਫ ਕਰਿਓ, ਕਿਉਂਕਿ ਜਦੋਂ ਮੈਂ ਚੈਨਲ ਨਵਾਂ ਬਣਾਇਆ ਸੀਗਾ ਮੈਂ ਦੋ ਤਿੰਨ ਜਣਿਆਂ ਨੂੰ ਆਪਣਾ ਨੰਬਰ ਦੇ ਬੈਠਾ ਸੀਗਾ। ਅਤੇ ਜਦੋਂ ਮੈਂ ਕੰਮ 'ਤੇ ਹੁੰਦਾ ਸੀਗਾ ਨੋਰਮਲੀ ਮੈਂ ਸਵੇਰੇ, ਮੇਰੀ ਤੁਰਨ ਦਾ ਕੰਮ ਆ, ਤੁਰਨ ਮਤਲਬ ਅੱਠ ਘੰਟੇ ਸਵੇਰੇ ਲਾਉਣੇ, ਅਗਲੇ ਹਫ਼ਤੇ ਅੱਠ ਘੰਟੇ ਸ਼ਾਮ ਨੂੰ, ਫਿਰ ਰਾਤ ਨੂੰ। ਅਤੇ ਕਈ ਇੰਡੀਅਨ ਨੇ ਹੁੰਦਾ ਸੀ ਜਦੋਂ ਮਤਲਬ ਫਰੀ ਹੁੰਦੇ ਸੀ ਮੈਨੂੰ ਕਾਲ ਕਰ ਦਿੰਦੇ ਸੀ, ਮੈਂ ਕੰਮ 'ਤੇ ਹੁੰਦਾ ਸੀਗਾ। ਮੇਰੇ ਕੰਮ 'ਤੇ ਫੋਨ ਲੈ ਕੇ ਜਾਣਾ ਅਲਾਊ ਨਹੀਂ ਹੈਗਾ, ਪਰ ਮੈਂ ਲੁਕਾ ਕੇ ਲੈ ਜਾਂਦਾ ਸੀ, ਬਾਅਦ 'ਚ ਐਮਰਜੈਂਸੀ ਵਿੱਚ ਬਾਅਦ 'ਚ ਚੈਟ ਕਰਨੀ ਪੈ ਜਾਵੇ ਜਾਂ ਕੁਛ ਵੀ ਮੈਂ ਕਰ ਪਾਵਾਂ, ਠੀਕ ਆ। ਅਤੇ ਇਸ ਕਰਕੇ ਮੈਨੂੰ ਬਹੁਤ ਪ੍ਰੋਬਲਮ ਹੋਈ ਸੀ। ਮੈਂ ਉਹਨਾਂ ਨੂੰ ਕਹਿੰਦਾ ਵੀਰੇ ਫੋਨ ਨਾ ਕਰ, ਫਿਰ ਵੀ ਸਮਝਦੇ ਨਹੀਂ, ਜਾਂ ਫਿਰ ਮੇਬੀ ਇੰਨੀ ਵੱਡੀ ਗੱਲ ਵੀ ਨਹੀਂ ਹੁੰਦੀ ਸੀ, ਇਹ ਪੁੱਛਦੇ ਪੇਪਰ ਕਦੋਂ ਓਪਨ ਹੋਣੇ। ਤਾਂ ਕਰਕੇ ਮੈਂ ਕਹਿੰਦਾ ਮੈਂ ਹੁਣ ਤੁਹਾਨੂੰ ਨੰਬਰ ਨਹੀਂ ਦੇ ਸਕਦਾ। ਜੇ ਤੁਹਾਨੂੰ ਜ਼ਿਆਦਾ ਐਮਰਜੈਂਸੀ ਕੋਈ ਇੰਪੋਰਟੈਂਟ ਗੱਲ ਕਰਨੀ ਹੋਵੇ, ਮੈਨੂੰ Instagram 'ਤੇ ਫੋਲੋ ਕਰੋ। ਮੈਨੂੰ ਮੇਰੀ ਸਾਰੀਆਂ ਵੀਡੀਓ ਦੇ ਥੱਲੇ ਮੇਰਾ Instagram ਦਾ ਲਿੰਕ ਹੈਗਾ ਆ, ਤੁਸੀਂ ਉੱਥੇ ਮੈਨੂੰ ਫੋਲੋ ਕਰ ਸਕਦੇ ਹੋ, ਸਿੱਧਾ ਮੈਸੇਜ ਕਰ ਬਾਈ ਇੱਦਾਂ ਦਾ ਪ੍ਰੋਬਲਮ ਆ ਜਾਂ ਇੱਦਾਂ ਦਾ ਕੋਈ ਗੱਲ ਆ, ਮੈਨੂੰ ਦੱਸ ਸਕਦਾ। ਮੈਂ ਕੋਸ਼ਿਸ਼ ਕਰਾਂਗਾ ਤੁਹਾਨੂੰ ਸਮਝਾਵਾਂ। ਜੇ ਮੇਰੇ ਕੋਲ ਉਸ ਗੱਲ ਬਾਰੇ ਸੋਲੂਸ਼ਨ ਨਹੀਂ ਹੋਊਗਾ ਜਾਂ ਉਸ ਗੱਲ ਬਾਰੇ ਮੈਂ ਨਹੀਂ ਜਾਣਦਾ, ਤਾਂ ਤੁਹਾਨੂੰ ਮੈਂ ਕੋਸ਼ਿਸ਼ ਕਰਾਂਗਾ ਕਿਸੇ ਹੋਰ ਆਫਿਸ 'ਚੋਂ ਜਾਂ ਫਿਰ ਇੱਥੇ ਕਿਸੇ ਬੰਦੇ ਕੋਲ ਪੁੱਛ ਕੇ ਤੁਹਾਨੂੰ ਸਮਝਾਵਾਂ ਕਿ ਹਾਂ ਬਾਈ ਇੱਦਾਂ ਇੱਦਾਂ ਹੁੰਦਾ ਜਾਂ ਇੱਦਾਂ ਇੱਦਾਂ ਨਹੀਂ ਹੁੰਦਾ ਹੈਗਾ, ਕਿਉਂਕਿ ਸਾਰੀਆਂ ਗੱਲਾਂ ਤਾਂ ਮੈਨੂੰ ਆਪ ਨਹੀਂ ਪਤਾ ਹੈਗੀਆਂ, ਮੈਂ ਵੀ ਕਿਸੇ ਕੋਲ ਵੀ ਪੁੱਛਦਾ ਹਾਂ, ਮੇਰਾ ਕੋਈ ਆਫਿਸ ਨਹੀਂ ਹੈਗਾ। ਜਿਸ ਤਰ੍ਹਾਂ ਮੈਂ ਪੁੱਛਿਆ ਕਿ ਫਰਵਰੀ 'ਚ ਪੇਪਰ ਓਪਨ ਹੋਣ ਦੇ ਪੂਰੇ ਚਾਂਸ ਆ, ਅਤੇ ਮਾਫ ਕਰਿਓ ਕਿ ਮੈਂ ਤੁਹਾਨੂੰ ਨੰਬਰ ਨਹੀਂ ਦੇ ਸਕਦਾ। ਮੈਨੂੰ Instagram 'ਤੇ ਤੁਸੀਂ ਮੈਸੇਜ ਜ਼ਰੂਰ ਕਰ ਸਕਦੇ ਹੋ, ਸੌ ਪਰਸੈਂਟ ਮੈਂ ਹਮੇਸ਼ਾ ਐਕਟਿਵ ਹੁੰਦਾ ਉੱਥੇ ਅਤੇ ਤੁਹਾਨੂੰ ਰਿਪਲਾਈ ਜ਼ਰੂਰ ਕਰਾਂਗਾ। ਹਾਂ, ਨੋਰਮਲੀ ਤੁਸੀਂ ਕਮੈਂਟ ਵੀ ਕਰ ਸਕਦੇ ਹੋ, ਪਰ ਕਮੈਂਟ ਮੈਂ ਸ਼ਾਮ ਨੂੰ, ਮਤਲਬ ਕਿ ਜਦੋਂ ਤੁਹਾਡੇ ਰਾਤ ਇੰਡੀਆ 'ਤੇ ਰਾਤ ਹੁੰਦੀ ਆ, ਕੰਮ ਤੋਂ ਆ ਕੇ ਮੈਂ ਕਮੈਂਟ ਦਾ ਰਿਪਲਾਈ ਵੀ ਕਰਦਾ ਹਾਂ, ਸਾਰੇ ਕਮੈਂਟ ਦੇਖਦਾ ਹਾਂ, ਤੁਸੀਂ ਲਿਖ ਸਕਦੇ ਹੋ।
ਅਤੇ ਜਿਹੜੇ ਬੰਦੇ ਆਉਣਾ ਚਾਹੁੰਦੇ ਦੋ ਹਜ਼ਾਰ ਉੱਨੀ 'ਚ, ਧਿਆਨ ਨਾਲ ਇੰਨਾ ਪੈਸਾ ਖਰਾਬ ਨਾ ਕਰਿਓ, ਲਿਮਿਟ 'ਚ ਪੈਸਾ ਦਿਓ ਕਿ ਬਾਈ ਚਾਂਸ ਜੇ ਤੁਹਾਨੂੰ ਨਾ ਵੀ ਤੁਹਾਡੇ ਓਪਨ ਨਾ ਹੋਣ, ਰੱਬ ਕਰਕੇ ਤਾਂ ਓਪਨ ਹੋਣ, ਬਾਈ ਚਾਂਸ ਜੇ ਤੁਹਾਡੇ ਪੇਪਰ ਨਾ ਵੀ ਨਿਕਲਣ ਤੁਹਾਨੂੰ ਇੰਨਾ ਦੁੱਖ ਨਾ ਲੱਗੇ। ਤਿੰਨ ਦੋ ਲੱਖ ਰੁਪਏ ਦਾ ਐਡਵਾਂਸ ਨਾ ਦਿਓ, ਮਤਲਬ ਐਡਵਾਂਸ ਪਹਿਲਾਂ ਦੇਣ ਵਾਲੇ ਹੁੰਦੇ ਆ, ਵੀਹ ਤੀਹ ਚਾਲੀ ਹਜ਼ਾਰ ਤੋਂ ਉੱਪਰ ਪੈਸਾ ਕਦੇ ਨਾ ਦਿਓ, ਕਿਉਂਕਿ ਇੰਨਾ ਪੈਸਾ ਹੀ ਲੱਗਦਾ ਆ ਐਡਵਾਂਸ 'ਚ, ਲੱਗਦਾ ਤਾਂ ਘੱਟ ਆ ਪਰ ਮੈਂ ਜ਼ਿਆਦਾ ਦੱਸ ਰਿਹਾ, ਤੀਹ ਤੋਂ ਚਾਲੀ ਤੋਂ ਹਜ਼ਾਰ ਤੋਂ ਵੱਧ ਨਾ ਦਿਓ, ਲੱਖ ਦੋ ਲੱਖ ਤਾਂ ਕਦੇ ਨਾ ਦਿਓ। ਜਿਹੜਾ ਤੁਹਾਨੂੰ ਲੱਖ ਦੋ ਲੱਖ ਰੁਪਇਆ ਪੈਸਾ ਮੰਗ ਰਿਹਾ, ਮਤਲਬ ਤੁਹਾਨੂੰ ਲੁੱਟ ਰਿਹਾ। ਜਿਹੜਾ ਤੀਹ ਹਜ਼ਾਰ, ਹਾਂ, ਇੰਨਾ ਕੁ ਤੁਹਾਨੂੰ ਦੇਣਾ ਪੈਂਦਾ ਹੀ ਆ, ਜ਼ਰੂਰੀ ਆ, ਕਿਉਂਕਿ ਜਿਹੜਾ ਮੰਗਦਾ ਤੁਸੀਂ ਦੇ ਵੀ ਦਿੰਦੇ ਹੋ। ਜਿਹੜਾ ਤੁਹਾਨੂੰ ਪੰਦਰਾਂ ਹਜ਼ਾਰ ਮੰਗ ਰਿਹਾ, ਸਮਝ ਲਓ ਬੰਦਾ ਓਰੀਜਨਲ ਬੰਦਾ ਉਹੀ ਆ, ਤੁਹਾਡੇ ਉਹ ਸੱਚੀ ਪੇਪਰ ਭਰੇਗਾ। ਕਿਉਂਕਿ ਜਿਹੜੀ ਤੁਸੀਂ ਸੋਚਦੇ ਹੋ ਨਾ ਕਿ ਹਾਂ ਮੈਨੂੰ ਮੈਂ ਪੇਪ ਪੈਸੇ ਦਿੱਤੇ ਅਤੇ ਮੈਨੂੰ ਰਸੀਦ ਮਿਲ ਗਈ, ਪੇਪਰ ਮਿਲ ਗਿਆ, ਬਾਈ ਨੈੱਟ 'ਤੇ ਉਹ ਨਕਲੀ ਵੀ ਬਣ ਜਾਂਦੇ ਆ ਇੰਨਾ, ਕਿਉਂਕਿ ਉਹਨੂੰ ਕੋਈ ਚੈੱਕ ਨਹੀਂ ਕਰ ਸਕਦਾ। ਮੈਨੂੰ ਕਿਸੇ ਨੇ ਰਸੀਦ ਦੇਖੀ, ਮੈਂ ਚੈੱਕ ਨਹੀਂ ਕਰ ਸਕਦਾ, ਉਹ ਬੰਦਾ ਆਪ ਹੀ ਚੈੱਕ ਕਰ ਸਕਦਾ ਆਪਣੇ ਨੈੱਟ ਤੋਂ, ਆਪਣੇ ਫੋਨ ਤੋਂ, ਜਿੱਥੋਂ ਉਹਨੇ ਅਪਲਾਈ ਕੀਤੀ, ਜਿਹੜੀ ਵੈਬਸਾਈਟ ਤੋਂ ਅਪਲਾਈ ਕੀਤਾ। ਜਿੱਦਾਂ ਫੇਸਬੁੱਕ ਦਾ Instagram ਪਾਸਵਰਡ ਹੁੰਦਾ ਨਾ, ਮਤਲਬ ਯੂਜ਼ਰ ਨੇਮ ਪਾਸਵਰਡ ਹੁੰਦਾ, ਉਸੇ ਤਰ੍ਹਾਂ ਉਸ ਦਾ ਵੀ ਯੂਜ਼ਰ ਨੇਮ ਪਾਸਵਰਡ ਆ, ਉਸ ਭਰ ਕੇ ਹੀ ਉਹ ਆਪ ਹੀ ਚੈੱਕ ਕਰ ਸਕਦਾ, ਹੋਰ ਕੋਈ ਨਹੀਂ ਕਰ ਸਕਦਾ ਹੈਗਾ। ਅਤੇ ਜਿਹੜੇ ਵੀਰਾਂ ਨੇ ਦੋ ਹਜ਼ਾਰ ਅਠਾਰਾਂ ਵਿੱਚ ਪੇਪਰ ਅਪਲਾਈ ਕੀਤੇ ਸੀਗੇ, ਉਹਨਾਂ ਦੇ ਨਹੀਂ ਨਿਕਲੇ ਹੈਗੇ, ਉਹਨਾਂ ਦੇ ਪੇਪਰ ਦੋ ਹਜ਼ਾਰ ਉੱਨੀ ਵਿੱਚ ਵੀ ਨਿਕਲ ਸਕਦੇ ਨੇ, ਕਿਉਂਕਿ ਹੁਣ ਮੈਨੂੰ ਪਤਾ ਲੱਗਾ ਜਿਨ੍ਹਾਂ ਨੇ ਦੋ ਹਜ਼ਾਰ ਸਤਾਰਾਂ ਵਿੱਚ ਅਪਲਾਈ ਕੀਤੇ ਸੀ ਉਹਨਾਂ ਦੇ ਦੋ ਹਜ਼ਾਰ ਅਠਾਰਾਂ ਵਿੱਚ ਵੀ ਪੇਪਰ ਨਿਕਲੇ ਨੇ। ਇਸ ਕਰਕੇ ਡਰਨ ਦੀ ਕੋਈ ਲੋੜ ਨਹੀਂ। ਮੇਬੀ ਤਾਂ ਦੁਆ ਕਰਿਓ ਕਿ ਤੁਹਾਡੇ ਜਿਹਨਾਂ ਨੇ ਅਠਾਰਾਂ ਵਿੱਚ ਅਪਲਾਈ ਕੀਤੇ ਸੀ, ਉੱਨੀ ਵਿੱਚ ਸ਼ਾਇਦ ਨਿਕਲ ਜਾਣ, ਜੇ ਤੁਸੀਂ ਸਹੀ ਬੰਦੇ ਕੋਲ ਆਪਣੇ ਪੇਪਰ ਭਰੇ ਹੋਣ ਤਾਂ। ਠੀਕ ਆ, ਵਧੀਆ ਲੱਗੇ ਤਾਂ ਚੈਨਲ subscribe ਜ਼ਰੂਰ ਕਰਿਓ, ਇਸੇ ਕਰਕੇ ਮੈਂ ਹੋਰ ਵੀਡੀਓ ਪਾਉਂਦਾ ਰਹਾਂਗਾ। ਦੱਸਿਓ ਕਿ ਮੇਰੀ ਵੀਡੀਓ ਵਿੱਚ ਕੋਈ ਪ੍ਰੋਬਲਮ ਤਾਂ ਨਹੀਂ ਹੈ, ਜਾਂ ਮੈਂ ਸਮਝਾਉਣ ਵਿੱਚ ਕੋਈ ਕਾਹਲੀ ਤਾਂ ਨਹੀਂ ਕਰਦਾ, ਜਾਂ ਤੁਹਾਨੂੰ ਮੈਨੂੰ ਕੋਈ ਪ੍ਰੋਬਲਮ ਤਾਂ ਨਹੀਂ, ਮਤਲਬ ਕਿ ਤੁਹਾਨੂੰ ਮੈਂ ਸਮਝਾਉਣ ਵਿੱਚ ਕੋਈ, ਮੈਂ ਆਪ ਹੀ ਨਹੀਂ ਸਮਝ ਰਿਹਾ, ਕਿਉਂਕਿ ਮੈਂ ਕਮੈਂਟ ਕਰਿਓ ਜੇ ਮੈਂ ਸਮਝਾਉਣ ਵਿੱਚ ਕੋਈ ਪ੍ਰੋਬਲਮ ਹੋਵੇ, ਮੈਂ ਤੇਜ਼ ਬੋਲਦਾ, ਅੜਕਦਾ, ਜਾਂ ਫਿਰ ਮੈਨੂੰ ਸਮਝਾਉਣਾ ਨਹੀਂ ਆਉਂਦਾ। ਮੈਂ ਕੋਸ਼ਿਸ਼ ਕਰਾਂਗਾ ਆਪਣੀ ਵੀਡੀਓ ਨੂੰ ਸਹੀ ਬਣਾਉਣ ਦੀ ਕੋਸ਼ਿਸ਼ ਕਰਾਂ, ਤੁਹਾਨੂੰ ਇੱਦਾਂ ਸਮਝਾ ਪਾਵਾਂ। ਜਿਹੜੀ ਮੇਰੀ ਨੈਕਸਟ ਵੀਡੀਓ ਹੋਊਗੀ ਮੈਂ ਇਸ 'ਤੇ ਬਣਾਉਣੀ ਆ ਕਿ ਤੁਸੀਂ ਜੇ ਇਟਲੀ ਆਓਗੇ ਤਾਂ ਤੁਹਾਡਾ ਕਿੰਨਾ ਖਰਚਾ ਆਏਗਾ। ਇਹ ਨਹੀਂ ਕਹਿ ਰਿਹਾ ਪੇਪਰਾਂ 'ਤੇ ਨਹੀਂ, ਉੱਦਾਂ ਮਤਲਬ ਜੇ ਤੁਸੀਂ ਮਹੀਨਾ ਇੱਕ ਇਟਲੀ ਰਹੋਗੇ ਤਾਂ ਤੁਹਾਨੂੰ ਤੁਹਾਡੇ ਕਿੰਨੇ ਪੈਸੇ ਲੱਗ ਸਕਦੇ ਨੇ, ਜਾਂ ਘੁੰਮਣ ਆਓਗੇ ਜਾਂ ਫਿਰ ਤੁਸੀਂ ਲੀਗਲ ਤੌਰ 'ਤੇ ਕੰਮ ਕਰਨ ਆਉਂਦੇ ਹੋ ਤਾਂ ਜਿੱਦਾਂ ਮੈਂ ਕਿਰਾਇਆ ਹੋ ਗਿਆ, ਖਾਣਾ ਪੀਣਾ ਹੋ ਗਿਆ, ਤੁਹਾਡਾ ਕਿੰਨਾ ਪੈਸਾ ਤੁਹਾਡੇ ਕੋਲ ਹੋਣਾ ਚਾਹੀਦਾ, ਕਿਉਂਕਿ ਇਹ ਵੀ ਇੱਕ ਇੰਪੋਰਟੈਂਟ ਆ। ਤੁਹਾਡਾ ਰਿਸ਼ਤੇਦਾਰ ਬਾਈ ਚਾਂਸ ਤੁਹਾਨੂੰ ਬੁਲਾ ਰਿਹਾ, ਤੁਹਾਨੂੰ ਮਹੀਨਾ ਰੱਖ ਲਏਗਾ, ਤੁਹਾਨੂੰ ਕੰਮ ਨਾ ਮਿਲਿਆ, ਉਹਨੇ ਘਰੋਂ ਕੱਢਤਾ, ਅਤੇ ਤੁਹਾਨੂੰ ਇੰਨੇ ਕੁ ਪੈਸੇ ਹੋਣੇ ਚਾਹੀਦੇ ਤੁਸੀਂ ਆਪ ਹੈਂਡਲ ਕਰ ਪਾਓ। ਹਾਂ, ਪਰ ਤੁਹਾਡੀ ਜਾਣ ਪਛਾਣ ਹੋਣੀ ਤਾਂ ਜ਼ਰੂਰੀ ਆ। ਜਿੱਥੇ ਤੁਸੀਂ ਜਾ ਰਹੇ ਹੋ ਉੱਥੇ ਤੁਹਾਨੂੰ ਇੱਕ ਬੰਦਾ ਤਾਂ ਜਾਣਨਾ ਚਾਹੀ ਜ਼ਰੂਰੀ ਹੋ ਜਾਂਦਾ ਕਿ ਕਿਤੇ ਨਾ ਕਿਤੇ ਸਾਥ ਹੋਵੇ ਤਾਂ ਹੀ ਗੱਲ ਬਣਦੀ ਆ, ਜੇ ਸਾਥ ਨਹੀਂ ਫਿਰ ਤਾਂ ਸੜਕ 'ਤੇ ਸੌਣਾ ਵੀ ਇੱਥੇ ਔਖਾ, ਠੰਡ ਬਹੁਤ ਹੈ, ਬਰਫ਼ ਵੀ ਪੈ ਸਕਦੀ ਆ। ਬਾਕੀ ਡਿਪੈਂਡ ਤੁਸੀਂ ਕਿੱਥੇ ਜਾਣਾ ਆ, ਠੀਕ ਆ। ਤੋ ਬਸ ਇੰਨਾ ਹੀ ਅੱਜ ਲਈ। ਤੋ ਟੈਨਸ਼ਨ ਨਹੀਂ ਲੈਣੀ, ਫਰਵਰੀ 'ਚ ਪੇਪਰ ਓਪਨ ਹੋਣਗੇ, ਹੋ ਸਕਣਗੇ, ਮਤਲਬ ਸ਼ੋਰ ਤਾਂ ਮੈਂ ਵੀ ਨਹੀਂ ਹੈਗਾ। ਚੈਨਲ subscribe ਕਰਿਓ, ਲਾਈਕ ਵੀਡੀਓ ਕਰਿਓ ਜੇ ਵਧੀਆ ਲੱਗੇ, ਨਾ ਵੀ ਲੱਗੇ ਤਾਂ ਅਨਲਾਈਕ ਜ਼ਰੂਰ ਕਰਿਓ, ਠੀਕ ਆ। ਇਸ ਤਰ੍ਹਾਂ ਫਿਰ ਮੈਨੂੰ ਪਤਾ ਲੱਗ ਜਾਂਦਾ ਕਿ ਹਾਂ ਵੀਡੀਓ ਮੇਰੀ ਵਧੀਆ ਨਹੀਂ ਸੀਗੀ ਜਾਂ ਮੈਂ ਸਮਝਾ ਨਹੀਂ ਪਾਇਆ। ਤਾਂ ਕਮੈਂਟ 'ਚ ਜ਼ਰੂਰ ਦੱਸਿਓ ਕਿ ਕੀ ਪ੍ਰੋਬਲਮ ਸੀਗੀ ਮੇਰੀ ਵੀਡੀਓ ਵਿੱਚ ਜਾਂ ਮੈਂ ਸਮਝਾਉਣ 'ਚ ਕਿੱਥੇ ਰਹਿ ਗਿਆ। ਅਤੇ ਕੋਈ ਚੀਜ਼ ਬਾਰੇ ਤੁਸੀਂ ਜਾਣਨਾ ਚਾਹੁੰਦੇ ਹੋ ਉਹ ਵੀ ਮੈਨੂੰ ਕਮੈਂਟ ਜ਼ਰੂਰ ਕਰਿਓ, ਮੇਰਾ ਨੰਬਰ ਨਾ ਪੁੱਛਿਓ, ਉੱਦਾਂ ਕੋਈ ਕਮੈਂਟ ਜ਼ਰੂਰ ਕਰਿਓ। ਅਤੇ ਜੇ ਤੁਸੀਂ ਕੁਛ ਪੁੱਛਣਾ ਹੀ ਚਾਹੁੰਦੇ ਹੋ, ਅਰਜੈਂਟ ਹੈ, ਮੈਨੂੰ Instagram 'ਤੇ ਜ਼ਰੂਰ ਲਿਖ ਲਿਓ। ਜਿਹੜਾ ਲਿੰਕ ਮੇਰਾ Instagram ਦਾ ਉਹ ਥੱਲੇ ਆ। Thank you.
I'm an icon, man. Damn, my girl about a ten. I should fuck her in a Benz. Niggas say they run my town. I don't know how I'm the prince here, man. All we talk about is checks. Cash.